ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਇਹ ਪੁੰਗਿਆਂ ਲਾਗੇ ਰਾਏਪੁਰ ਆ ਜਿਹੜੀ ਆਪਾਂ ਵੀਡੀਓ ਬਣਾਉਂਦੇ ਆ। ਇੱਕ ਰਾਏਪੁਰ ਜਿਹੜਾ ਅਜਨਾਲੇ ਲਾਗੇ ਆ, ਇੱਕ ਪੁੰਗਿਆਂ ਲਾਗੇ ਜਾਫਰਕੋਟ ਲਾਗੇ ਆ। ਬਿਲਕੁਲ ਰਾਵੀ ਦਰਿਆ ਦੇ ਕੰਢੇ ਤੇ ਆ, ਬੰਨ ਦੇ ਉੱਪਰ। ਤੇ ਗਾਵਾਂ ਤੁਹਾਨੂੰ ਤਿੰਨ ਵਿਖਾਉਣੀਆਂ, ਜਿਨ੍ਹਾਂ 'ਚ ਦੋ ਗੱਭਣਾਂ ਤੇ ਇੱਕ ਸੂਈ ਆ। ਗੱਭਣਾਂ ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਖੜੋ ਤੇ ਸੂਈ ਵੀ ਆਪਣੀ ਚੋ ਚਵਾ ਕੇ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਜੀ, ਵਧੀਆ ਵਧੀਆ ਜੀ, ਚੜ੍ਹਦੀ ਕਲਾ ਜੀ।
ਤੇ ਨਾਮ ਦੱਸ ਦੇ ਇੱਕ ਵਾਰੀ ਫਿਰ ਆਪਣਾ।
ਨਾਂ ਰੋਬਰਟ ਜੀ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਹੈਗਾ 9781387936।
ਠੀਕ ਹੈ ਜੀ।
ਹਾਂਜੀ।
ਤੇ ਅੱਜ ਗਾਵਾਂ ਆਪਣੇ ਕੋਲ ਤਿੰਨ ਆ ਹਨਾ?
ਤਿੰਨ ਤਿੰਨ, ਵੱਡੇ ਭਾਅ ਵਾਲੀਆਂ, ਛੋਟੇ ਭਾਅ ਵਾਲੀ ਵੀ ਹੈਗੀ ਇੱਕ।
ਦੋ ਗੱਭਣਾਂ ਤੇ ਇੱਕ ਸੂਈ।
ਹਾਂਜੀ ਹਾਂਜੀ, ਇੱਕ ਸੱਜਰ ਸੂਈ ਹੈ।
ਸੂਈ ਛੋਟੇ ਭਾਅ 'ਚ ਆ ਹਨਾ?
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਕਿਹੜੀ ਵਿਖਾ ਲਈਏ ਫਿਰ?
ਆ ਸੂਈ ਵਿਖਾ ਦਿਓ ਭਾਵੇਂ ਭਾਜੀ।
ਪਹਿਲਾਂ ਗੱਭਣ ਵਿਖਾ ਦਈਏ। ਤਿਆਰੀ 'ਚ ਹੀ ਆ ਗਾਂ ਜਿਹੜੀ ਆਹ ਵਾਲੀ, ਭਾਵੇਂ ਅੱਜ ਸੂਪੇ ਤੇ ਭਾਵੇਂ ਕੱਲ ਸੂਪੇ।
ਵੇਖੋ ਭਾਜੀ, ਜਿੰਨੀ ਉਤੋਂ ਉਨੀ ਥੱਲਿਓਂ ਬਣੀ ਆ ਜੀ।
ਥੱਲੇ ਵੀ ਚੰਗੀ ਤਿਆਰ ਹੋ ਗਈ ਆ। ਕਿੰਨਾ ਕੁ ਉਤਰਾ ਦੁੱਧ ਕੱਢੀ ਜਾਊਗੀ?
ਬਸ ਭਾਜੀ, ਦੁੱਧ ਨੇ ਪਿਛਲੇ ਸੂਏ ਦਿੱਤਾ 16-17 ਕਿਲੋ, ਦੂਜੇ ਸੂਏ ਐਰਕਾ ਸੂਣਾ ਆ, ਪਰ ਇਹ ਵੀ ਥੋੜੀ ਸਾਂਭ ਘੱਟ ਹੋਈ ਇਹਦੀ।
ਹਾਂਜੀ।
ਹਾਂਜੀ ਹਾਂਜੀ। 16 ਐਰਕਾ ਵੀ 17-18 ਕਿਲੋ ਦਊਗੀ ਭਾਜੀ।
ਯਾਰ ਕੀ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ।
ਚੰਗੀ ਵੇਖੋ, ਹਲੇ ਹੋਰ ਸੂੰਦੇ ਸਾਂਦੇ ਨੂੰ ਚੰਗੀ ਬਣ ਜਾਣੀ ਜੀ।
ਕਰੀ ਆ ਥੱਲੇ ਆਪਾਂ ਦੇਖ ਸਕਦੇ, ਚੰਗੀ ਤਿਆਰ ਹੋ ਜਾਣੀ ਸੂਣ ਤੱਕ। ਹਵਾਨੇ ਤੇ ਨਾੜਾਂ ਵੀ ਚੰਗੀਆਂ ਚੰਗੀਆਂ ਵਾ। ਆਹ ਦੇਖ ਸਕਦੇ, ਇੱਕ ਵਾਰੀ ਤੋੜ ਕੇ ਤੁਹਾਨੂੰ ਦਿਖਾ ਦਈਏ ਚੰਗੀ ਤਰ੍ਹਾਂ। ਤਿਆਰੀ ਜੀ ਆ ਲਗਭਗ, ਬਸ ਇੱਕ ਦੋ ਦਿਨ ਹੀ ਭਾਵੇਂ ਖੜੂਗੀ।
ਵੇਖੋ, ਨਹੀਂ ਨਹੀਂ, ਇੱਕ ਦੋ ਦਿਨ ਕੀ, ਅੱਜ ਹੀ ਚੜ ਗਈ ਤੇ ਉਸੇ ਵੇਲੇ ਸੂ ਪੈਣਾ ਇਹਨੇ।
ਘੁਮਾ ਦਿਓ ਵੀਰ ਜੀ, ਇੱਕ ਵਾਰੀ ਇੱਥੋਂ ਘੁਮਾ ਦਿਓ ਇੱਧਰ ਨੂੰ। ਆਹ ਦੇਖ ਸਕਦੇ, ਚਲੋ ਲੈ ਜਾ ਫਿਰ ਅੰਦਰ। ਬਾਕੀ ਥਣ ਵੀ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਲੱਗਾ।
ਪੂਰੀ ਚੰਗੀ। ਇੱਕ ਹੁਣੇ ਹਲੇ ਜੋੜਾ ਆਇਆ ਤੇ ਉਹ ਗੱਡੀ ਖਲੋਤੀ ਹੈ।
ਹਾਂਜੀ।
ਇਹ ਤੇ ਇੱਕ ਇਹ ਤੇ ਇੱਕ ਸਿੰਗਾਂ ਵਾਲੀ।
ਬਾਕੀ ਹੈਗੀ ਵੀ ਕ੍ਰੋਸ ਚ ਆ, ਫੈਟ ਵੀ ਚੰਗੀ ਆਈ ਜਾਣੀ ਇਹਦੀ।
ਵੇਖੋ ਭਾਜੀ, ਥੱਲੇ ਮਰਾਓ ਕੈਮਰਾ।
ਹਾਂ ਦੇਖ ਸਕਦੇ ਥੱਲੇ ਇੱਕ ਵਾਰੀ, ਅਜੇ ਸੂੰਦਿਆਂ ਸੂੰਦਿਆਂ ਹੋਰ ਢਿੱਲਾਂ ਭਰ ਜਾਣੀਆਂ ਇਹਨੇ।
ਭਾਜੀ 20 ਕਿਲੋ ਤੋਂ ਪਲੱਸ ਚੱਲਣਾ ਜੀ।
ਭਰ ਜਾਣੀਆਂ, ਭਰ ਜਾਣੀਆਂ।
ਤੇ ਮੁੱਲ ਫਿਰ ਇਹਦਾ?
ਮੁੱਲ ਦੇ ਦਈਏ 65 ਦੀ।
60,000 ਦੀ ਦੇ ਦਈਏ।
2000 ਛੱਡ ਦਈਏ।
ਅੱਛਾ, ਕਿ ਹੋਰ ਕਰ ਦਈਏ?
ਤੁਸੀਂ ਕਰਾ ਲਓ ਜਿੰਨਾ ਕਰਾਉਣਾ, ਫੇਰ ਬੜੇ ਚਿਰਾਂ ਬਾਅਦ ਪਾਉਣੀ, ਹਿਸਾਬ ਨਾਲ ਹੀ ਕਰ ਦੋ ਤੁਸੀਂ।
55,000 ਦੀ। 55 ਦੀ ਜਾਣ ਦੋ ਫਿਰ।
ਜਿੱਥੋਂ ਛੋੜ ਹੋਣੀ ਆ ਪੂਰੀ 53,000 ਚ ਛੋੜ ਹੀ ਹੋਣੀ ਹੁਣ 200 ਰੁਪਈਆ।
ਅੱਛਾ, 53,000 ਦੀ, ਠੀਕ ਹੈ ਜੀ।
ਥਣਾ ਦੀ ਫੁੱਲ ਗਾਰੰਟੀ ਸਾਡੀ।
ਬਾਕੀ ਥਣ ਕਹਿੰਦੇ ਵੀ ਓਕੇ ਆ, ਬਾਕੀ ਆਪਣੇ ਪਾਸ ਕਰਕੇ ਖੜੋ।
ਯਾਰ ਦੱਸ ਯਾਰ,
ਅਜੇ ਜਦੋਂ ਇੱਕ ਵਾਰੀ ਸੂਪ ਹੀ ਥਣ ਹੋਰ ਕੱਢ ਜਾਣਾ ਇਹਨੇ।
ਕੱਢ ਜਾਣਾ, ਕੱਢ ਜਾਣਾ ਭਾਜੀ, ਕੱਢ।
ਥਣ ਪੂਰਾ ਇੱਧਰ ਇੱਧਰ ਲੱਗ ਰਿਹਾ ਮਾੜਾ, ਪੂਰਾ ਚਵਾਈ ਵਾਲਾ ਥਣ ਹੈ, ਇਹ ਨਹੀਂ ਕੋਈ ਛੋਟਾ।
ਤੇ ਹੁਣ ਇਹ ਪੂਰਾ ਚਵਾਈ ਵਾਲਾ ਤੇਰਾ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ। ਹਾਂ ਦੇਖ ਸਕਦੇ,
ਹਾਂਜੀ, ਫੁੱਲ ਵਧੀਆ ਚਵਾਈ ਕਰਾਉਣੀ ਹੈ ਜੀ ਜਿਹੜੀ ਗੱਲ ਆ।
ਤੇ ਇੱਕ ਆਹ ਬੜੀ ਵੱਖਰੀ ਜਿਹੀ ਚੀਜ਼ ਕੱਢ ਕੇ ਲਿਆਂਦੀ ਜੀ।
ਇਹ ਵੀ ਭਾਜੀ ਦੂਜਾ ਸੂਆ ਇਹਨੇ ਸੂਣਾ, ਪਿਛਲੇ ਸੂਏ ਨੇ 20 ਤੋਂ ਪਲੱਸ ਦੁੱਧ ਦਿੱਤਾ।
ਬਹੁਤ
ਅੱਛਾ,
ਐਰਕਾ 10 ਦਿਨ ਖੜਦੀ ਆ, ਤਿਆਰੀ 'ਚ ਪੂਰੇ 10 ਦਿਨ ਖੜਨੇ ਨੇ,
ਲੋ ਪੁੱਤ,
ਠੀਕ ਹੈ ਜੀ।
ਤੇ ਐਰਕਾ ਵੀ 20 ਤੋਂ ਪਲੱਸ ਹੀ ਦੁੱਧ ਦਊਗੀ ਭਾਜੀ।
ਤੇ ਬਾਕੀ ਦੁੱਧ ਵੀ ਨਿਰਾ ਮੱਝਾਂ ਵਰਗਾ ਹਨਾ।
ਮੈਂ ਨਾ ਪੂਰੀ ਮੱਝਾਂ ਦਾ ਕੀ ਹੋਇਆ, ਮੱਝਾਂ ਦਾ ਵੀ ਤਾਂ ਹੁੰਦਾ, ਤੁਹਾਨੂੰ ਪਤਾ ਹੈ ਗਾਵਾਂ ਦਾ।
ਹਾਂਜੀ, ਕੁਆਲਿਟੀ ਦੇ ਇਹਦੇ ਉਹ ਜੇ ਉਸ ਹਿਸਾਬ ਨਾਲ ਲਾਈਏ, ਗੁਣਾਂ ਦੇ ਹਿਸਾਬ ਨਾਲ ਲਾਈਏ, ਫਿਰ ਤੇ ਚਲੋ ਮੱਝਾਂ ਤਾਂ ਵੀ ਤਾਂ ਹੈ। ਬਾਕੀ ਅਜੇ
ਹਾਂਜੀ ਹਾਂਜੀ, ਜਿਹੜੀ ਮੱਝ ਨੂੰ ਲੱਖ 1.5 ਲੱਖ ਦੀ ਲੈਣੀ, ਇਹਨੂੰ ਨਵੇਂ।
ਹਾਂਜੀ ਹਾਂਜੀ, ਬਾਕੀ ਅਜੇ ਹੁਣ ਝੱਬੂ ਝੁੱਬੂ ਦਾ ਇਹ ਬਦਲਣਾ ਜੇ ਆਈਆਂ ਹੀ ਆ ਗਾਵਾਂ ਨੂੰ ਥੋੜਾ ਚਿਰ ਹੋਇਆ ਆਈਆਂ ਨੂੰ।
ਹਾਂਜੀ,
ਥਣ ਦੇ ਇੱਕ ਵਾਰੀ ਤੁਹਾਨੂੰ ਵਿਖਾਈਏ, ਥਣ ਵੀ ਜਿਹੜਾ ਮੱਝਾਂ ਵਰਗਾ ਹੀ ਆ
ਠੰਡੀ ਠੰਡੀ ਬਹੁਤ
ਮੈਂ ਨਾ
ਇਹਦਾ ਬਿਲਕੁਲ।
ਜ਼ਿਆਦੀ ਭਾਜੀ।
ਪੂਰੀ ਠੰਡੀ ਭਾਰੀ, ਪੰਗਾ ਪਾਓ ਤੇ ਬਹਿ ਜਾਓ।
ਆਹ ਦੇਖ ਸਕਦੇ ਹੁਣ ਇਸ ਤਰ੍ਹਾਂ ਵੀ ਰਮਾਨ ਨਾਲ ਖਲੋਤੀ ਹੈ, ਸ਼ਾਂਤ ਸੁਭਾਅ ਦੀ ਆ ਉਸ ਤਰ੍ਹਾਂ।
ਹਾਂਜੀ,
ਤੇ ਤੋਰੀਏ ਫਿਰ ਇੱਕ ਵਾਰੀ ਉਸ ਤਰ੍ਹਾਂ ਦੇਣਾ ਜੇ ਹਫ਼ਤਾ ਅਗਲੇ ਹਫ਼ਤੇ ਦੇ ਲਾਗੇ ਬੰਨੇ ਲੈ ਜਾਊਗੀ
ਉਹ ਪਾਇਆ
ਹਫਤੇ ਦੇ ਦਿਨ ਲਾਗੇ ਬਸ ਢਿੱਲਾ ਢੁੱਲਾ ਬੜੀਆਂ ਨੇ, ਢਿੱਲਾ ਚੰਗੀ ਪੂਰੀ ਬੰਨਾ ਪੂਰੀ ਕੇ।
ਹਨਾ। ਹਾਂਜੀ ਹਾਂਜੀ,
ਹਾਂਜੀ,
ਲੈ ਜਾ ਵੀਰ ਜੀ ਤੋਰਦਾ ਫਿਰ। ਬਾਕੀ ਕੱਦ ਕਾਠੇ ਦਾ HF ਗਾਵਾਂ ਵਰਗਾ ਵਾ, ਸਰੀਰੋਂ ਵੀ ਚੰਗੀ ਆ ਪੂਰੀ,
ਲਾਗੋ ਫੜਾ ਕਰ ਲਾਗੋ। ਵੱਡੀ ਪੂਰੀ ਬਹਿਣਾ ਵੱਡੀ।
ਵੇਖੋ ਭਾਜੀ, ਹਲੇ ਢਿੱਲਾ ਢੁੱਲਾ ਨੇ ਚੰਗੀਆਂ ਭਰਨੀਆਂ ਪੂਰੀਆਂ।
ਅਜੇ ਸਾਰੀ ਭਰਨੀ ਆ ਥੱਲੇ। ਤੋਰ ਦੇ ਕਰੀ ਇੱਧਰ ਨੂੰ ਵੀਰ ਜੀ, ਲੈ ਆ ਵੀਰ ਜੀ। ਆਹ ਦੇਖ ਸਕਦੇ ਦੂਰ ਤੋਂ ਇੱਕ ਵਾਰੀ। ਬਾਕੀ ਘੱਟ ਲੱਭਦੀਆਂ ਜਿਹੜੀਆਂ ਇਹੋ ਜਿਹੀਆਂ ਗਾਵਾਂ, ਜਿਸ ਤਰ੍ਹਾਂ ਘਰ ਰੱਖਣ ਲਈ ਚੰਗੀਆਂ ਵਾ।
ਮੈਂ ਨਾ ਜਿੱਥੇ ਦੋ ਰੱਖਣੀਆਂ, ਇਹਨੂੰ ਕੱਲੀ ਨੂੰ ਰੱਖਣ ਭਾਜੀ,
ਹਾਂਜੀ,
ਖਿੱਚ ਕੇ ਰੱਖ ਯਾਰ ਜ਼ੋਰ ਨਾਲ।
ਬਾਕੀ ਹੁਣ ਹੀ ਇਹਦਾ ਜੇ ਝੱਬੂ ਬਦਲਿਆ ਵਾ, ਉਹਦੇ ਕਰਕੇ ਥੋੜਾ ਜਿਹਾ ਰੱਸੀ ਦਾ ਕਰਦੀ ਹੈ।
ਕਿਹੜਾ ਪਿੰਡ ਵੀਰ ਆਪਣਾ ਭਲਾ? ਠੀਕ ਹੈ ਵੀਰ ਜੀ।
ਬਾਕੀ ਚੰਗੇ ਥੱਲੇ ਭਰ ਜਾਂਦੀ ਹੈ ਜੇ ਹਵਾਨੇ 'ਚ ਢਿੱਲਾਂ ਕਾਫੀ ਆ ਜਿਹੜੀ।
ਤੇ ਵੇਖਾਂਗੇ ਵੀਰ ਜੀ।
ਤੇ ਉਸ ਤਰ੍ਹਾਂ ਵੀਰ ਜੀ ਠੰਡੀ ਧੀਰੀ ਆ ਇਹ।
ਮੈਂ ਨਾ ਠੰਡੀ ਪੂਰੀ ਭਾਜੀ, ਰੂੰ ਵਰਗੀ ਪੋਲੀ ਪਾਸ ਕਰਕੇ ਲਿਆਂਦੀ ਆਪਾਂ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਇਦਾਂ ਦਾ ਤੁਹਾਨੂੰ ਪਤਾ ਤਿਆਰ ਕਰਕੇ ਤੇ 90 ਦੀ ਵਿਕਣੀ ਆ, ਹੁਣ ਦੇ ਦਈਏ ਆਪਾਂ 75 ਦੀ, 75 ਦੀ ਦੇ ਦਈਏ,
ਹਾਂਜੀ ਹਾਂਜੀ, 70 ਦੀ ਦੇ ਦਈਏ,
3000 ਛੱਡ ਦਈਏ 70 ਚੋਂ, 64,000 ਦੀ ਦੇ ਦਾਂਗੇ।
65 ਦੀ ਜਾਣ ਦੋ। ਅੱਛਾ, 64,000 ਦੀ।
62,000 ਦੀ ਭਾਜੀ ਦੇਣੀ ਹੈ, ਸਾਡੇ ਘਰ ਕੋ ਪਾਸ ਕਰਕੇ ਖੜੀ ਜਿਹੜੀ ਗੱਲ ਹੈ। ਥਣਾਂ ਦੀ ਸਾਡੀ ਗਰੰਟੀ ਹੋ ਅਗਲੇ ਘਰ ਤੱਕ ਜੀ। ਦੁੱਧ ਪਾਏ ਦਾ ਉਹ ਤਾਂ ਗਰੰਟੀ 20-20 ਕਿਲੋ ਦੀ ਆਈ ਹੈ ਦੋ ਗਾਈਆਂ ਦੀ।
ਠੀਕ ਹੈ ਜੀ। ਅੱਛਾ ਜੀ, ਤੇ ਬਾਕੀ ਇਹ ਆ ਵੀ ਇਹਦੇ ਜੇ 20 ਕਿਲੋ ਜਿਹੜਾ ਦੁੱਧ ਆ ਦੂਜੀ ਦੇ।
ਹਾਂਜੀ, ਇਹ ਤੇ ਮਈਆਂ ਨੂੰ ਕੱਟਦਾ ਤੁਹਾਨੂੰ ਪਤਾ, ਤੇ ਜਿਹੜੀ 2 ਲੱਖ ਦੀ ਮਹੀਂ ਲੈਣੀ ਜੇ ਗਾਈ ਲਵੇ ਕਰਮ ਵਾਲਾ ਕੋਈ
ਹਾਂਜੀ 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 ਹਾਂਜੀ
ਜਿੱਥੇ ਦੋ ਲੈਣੀਆਂ ਤੇ ਇੱਕ ਹੀ ਲੈ ਲੈ।
62,000 ਦੀ ਇਹਦੇ।
ਹਾਂਜੀ ਹਾਂਜੀ। ਇਹ ਆ ਇੱਕ ਰਹਿ ਗਈ ਐਂਡ ਤੇ ਸੂਈ ਸਵਾਈ,
ਇਹ ਸੱਜਰ ਸੂਈ ਜਿਹੜੇ ਸੂਈ ਨੂੰ ਪੰਜਵਾਂ ਦਿਨ, ਮਗਰ ਇਹਦੇ ਵੱਛੀ ਏ, ਐਰ ਸ਼ਹਿਰ ਦੀ ਮਗਰ ਵੱਛੀ ਏ ਪੂਰੀ ਬਰੀਡ ਦੀ।
ਮਗਰ ਇਹਦੇ ਵੱਛੀ ਆ, ਤਾਜੀ ਵੱਛੀ, ਵੱਛੀ ਬੜੀ ਸੋਹਣੀ ਹੈ ਵੀ ਤੁਹਾਨੂੰ ਹੁਣੇ ਦਿਖਾ ਦਿੰਦੇ ਆ।
ਵਿਖਾ ਦਿਓ ਜੀ ਬੱਚੀ ਵਿਖਾਓ ਥੋੜਾ ਜਿਹਾ ਭਾ।
ਤੇ ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਚੌਥਾ ਦਿਨ ਆ, ਚੌਥਾ ਪੰਜਵਾਂ ਦਿਨ ਆ, ਹੁਣੇ ਹਲੇ ਆਈ ਆ, ਵੇਖੋ ਗੱਡੀ ਲੱਗੀ ਬਾਹਰ।
ਹਾਂਜੀ,
ਹਾਂਜੀ, ਇਹ ਤੋਂ ਤਾਂ ਅੱਧਾ ਕਿਲੋ ਚੋ ਕੇ ਲਿਆਂਦੀ ਉਥੋਂ ਆ। ਵੇਖੋ ਐਰ ਸ਼ਹਿਰ ਦੀ ਪਿਓਰ ਵੱਛੀ ਏ, ਵੇਖੋ ਚੰਗੇ ਸੀਮਨ ਦੀ ਮਗਰ ਵੱਛੀ ਆ ਜੀ।
ਆ ਜਿਹੜੀ ਵੱਛੀ ਜੇ ਆਰ ਸ਼ਹਿਰ ਦੀ ਵੱਛੀ ਜੇ ਜਿਹੜੀ ਇਹਦੇ ਮਗਰ ਵੱਛੀ ਨੇ ਚਲੋ ਟੀਕਾ ਉਤਰਾ ਚੰਗਾ ਭਰਾਤਾ ਉਹਨਾਂ ਨੇ, ਗਾਂ ਭਾਵੇਂ ਘੱਟ ਹੀ ਸਾਂਭੀ ਆ। ਤੇ ਉਤਰਾ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਭਾਜੀ ਚਲੋ 8-9 ਕਿਲੋ ਤੇ ਚਵਾਈ ਜਾਊਗੀ, ਜਿੱਡੀ ਚਲੋ ਪੱਧਰੀ ਆ।
ਤੋਰੋ ਹਾਂ ਫਿਰ ਇੱਕ ਵਾਰੀ ਉਹਨੂੰ।
ਹੁਣ ਇਹਦੇ ਕੋਲ 6-7 ਕਿਲੋ ਬੋਲਾ ਜੇ ਨਾ ਹੋਵੇ।
6 ਲੀਟਰ ਦੇ ਲਾਗੇ ਬੰਨੇ ਹੁਣ ਕਹਿੰਦੇ ਵੀ ਹੋਣਾ ਹੈ।
ਹਾਂਜੀ,
ਹਲੇ ਤੇ ਚਲੋ ਵੱਧ ਹੋ ਗਈ ਹੋਰ।
ਵਧੂ ਵੀਰ ਜੀ, ਵਧਣ।
ਪਹਿਲਾ ਸੂਆ, ਠੰਡੀ ਧੀਰੀ ਬੜੀ ਜੇ। ਹਾਲੇ ਤੇ ਆਈ ਜੋ ਵੇਖੋ ਗੱਡੀ ਲਾਈ।
ਅੱਜ ਲੈ ਆਓ।
ਮੋੜ ਦੋ।
ਵਧੀਆ ਮੇਰਾ
ਉਹਦੀ ਜਾਨ।
ਨਹੀਂ ਵੀਰ ਜੀ, ਯਾਰ ਕਾਲੀ ਆਪਣੇ ਤਿਆਰ ਖੜੀ ਹੈ ਬਸ 20 ਕਿਲੋ ਵਾਲੀ।
ਬਾਕੀ ਤਾਜੀ ਸੂਈ ਆ।
ਤੁਹਾਡੇ ਫੋਨ ਤੇ ਪਾ ਦਈਏ ਵੀਡੀਓ ਜੀ?
ਇਹ ਆ ਵੀ ਇਹਨੇ ਹੁਣ ਵੀ ਸਾਰਾ ਸਿਆਲ ਵੀ ਜੇ ਦੁੱਧ ਦੇਈ ਜਾਣਾ, ਗਾੜੀ ਗਰਮੀਆਂ 'ਚ ਵੀ ਸਾਰ ਦੇਣਾ ਚਾਹ ਪਾਣੀ ਦਾ ਇਹਨੇ।
ਹੁਣੇ ਆ ਗਈ ਤੁਹਾਡੀ ਚੈੱਕ ਕਰ।
ਮੈਂ ਨਾ ਭਾਜੀ ਵੱਛੀ ਪਾ ਲੈਣ ਦੇ, ਮੁੱਲ ਮੋੜ ਦਿੰਦੀ ਹੈ ਜੀ।
ਠੀਕ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਤੇ ਦੇ ਦਈਏ 25 ਦੀ।
25 ਦੀ ਨਹੀਂ, 20 ਦੀ।
ਹਾਂਜੀ। 20 ਚ ਤਿੰਨ ਛੱਡ ਦਈਏ, 17 ਦੇ ਦਈਏ।
15 ਦੀ ਜਾਣ ਦੋ ਪੂਰੇ ਦੀ।
14,000 ਦੀ ਹਾਂ ਦੇ ਨਾਲ, ਜਿੱਥੋਂ 200 ਹੋਣੀ ਛੋਟ, 14,000 ਪੂਰੇ ਚ ਹੋਣੀ ਜੀ।
ਅੱਛਾ, 14,000 ਦੀ।
ਪੂਰੇ 14,000 ਚ 200 ਰੁਪਏ ਛੋੜ ਹੀ ਕਰਾਂਗੇ ਹੁਣ।
13 ਦੀ ਦੇ ਦਾਂਗੇ ਭਾਜੀ, 13 ਦੀ।
ਤੇ ਬਾਕੀ ਅੱਛਾ, 13,000 ਦੀ।
13 ਦੀ ਅੱਜ ਦੇ ਦੇਣੀ ਆ। ਵੀਡੀਓ ਬੜੇ ਦਿਨਾਂ ਬਾਅਦ ਪਾਈ, ਉਹ ਮਾਲ ਵੇਚਣਾ ਜਿਹੜਾ ਅੱਜ ਸੇਲ ਹੀ ਲਾ ਦੇਣੀ ਫਿਰ।
ਵੱਛੀ ਨਾਲ ਗਾਂ ਫ੍ਰੀ ਅੱਜ।
ਮੈਂ ਆਂਦਾ ਫ੍ਰੀ ਦੇ ਦੇਣੀ ਜਿਹੜੀ ਗੱਲ ਆ।
ਮੈਂ ਨਾ ਫਰੀ ਫਰੀ ਕੇ।
ਠੀਕ ਹੈ ਜੀ। ਤੇ ਚਲੋ ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ, ਪਾਸ ਕਰਕੇ, ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੇ ਜੀ।